ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸਾਹਿਬਜ਼ਾਦਿਆਂ ਦੇ ਸ਼ਹਾਦਤ ਭਰਿਆ ਦਿਨ, ਸਫ਼ਰ ਸ਼ਹਾਦਤ ਨੂੰ ਸਮਰਪਿਤ ਨੌਜਵਾਨਾਂ ਵੱਲੋਂ ਇਹ ਸਮਾਗਮ ਜੋ ਕਰਵਾਇਆ ਗੁਰੂ ਕੇ ਸੰਗਤਾਂ ਦੇ ਸਾਰੇ ਸੰਯੋਗ ਦੇ ਨਾਲ। ਸੋ ਹੁਣ ਕਿਉਂਕਿ ਸਮਾਂ ਬੜਾ ਸੀਮਤ ਹੈ, ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਵਿਦਿਆਰਥੀ ਦਮਦਮੀ ਟਕਸਾਲ ਜਥਾ ਪਿੰਡਰਾ ਮਹਿਤਾ, ਉਹ ਆਪ ਸੰਗਤਾਂ ਨੂੰ ਤਕਰੀਬਨ ਵੀਹ ਮਿੰਟ ਵਾਸਤੇ ਗੁਰੂ ਇਤਿਹਾਸ ਦੇ ਨਾਲ ਜੋੜਨ ਦਾ ਯਤਨ ਕਰਨਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਆਪੋ ਆਪਣੇ ਕੰਮਾਂ ਕਾਰਾਂ ਨੂੰ ਸੰਕੋਚਦਿਆਂ ਹੋਇਆਂ ਆ ਕੇ ਪੰਡਾਲਾਂ ਦੇ ਵਿੱਚ ਦਰਬਾਰ ਵਿਖੇ ਬੈਠਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਨਾਸਰੋ ਮਰਸੂਰ ਗੁਰ ਗੋਬਿੰਦ ਸਿੰਘ ਏਜ ਦੀ ਮਨਜੂਰ। ਗੁਰੂ ਗੋਬਿੰਦ ਸਿੰਘ ਹੱਕ ਹੱਕ ਆਗਾਹ। ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ। ਗੁਰੂ ਗੋਬਿੰਦ ਸਿੰਘ ਹੱਕ ਹੱਕ ਆਦੇਸ਼। ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼। ਗੁਰੂ ਗੋਬਿੰਦ ਸਿੰਘ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ।
ਸਤਿਗੁਰਾਂ ਦੀ ਸਾਜੀ ਔਰ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅਦਬ ਸਤਕਾਰ ਸਾਹਿਤ ਬੁਲਾਈ ਫਤਿਹ ਆਪ ਸਮੂਹ ਸੰਗਤ ਨੇ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤਿੰਨਾਂ ਸਤਿਗੁਰਾਂ ਦੇ ਪੂਰੇ ਪਰਿਵਾਰ ਸਮੇਤ।
यार सब लोग स्टॉक्स में इन्वेस्ट कर रहे हैं, मैं भी ट्राई करना चाहता हूँ, पर कौन सा स्टॉक लूँ, कैसे चूज करूँ?
ਔਰ ਸਤਿਗੁਰਾਂ ਨੂੰ ਜਾਣ ਤੋਂ ਵਿਅੱਧ ਪਿਆਰੇ ਗੁਰਸਿੱਖ ਸਿਰਲੱਥ ਯੋਧੇ, ਤਿੰਨਾਂ ਸਮੂਹ ਸਿੰਘ ਔਰ ਸਿੰਘਣੀਆਂ ਸ਼ਹੀਦੀ ਬੱਚੇ ਭੁਝੰਗ ਭੁਝੰਗਣੀਆਂ ਦੀ। ਸੋ ਇਹਨਾਂ ਦੇ ਪਾਵਨ ਦਿਹਾੜੇ ਬੜੀ ਸੰਗਤ ਉਤਸ਼ਾਹ ਦੇ ਨਾਲ ਮਨਾ ਰਹੀ ਹੋ। ਸਤਿਗੁਰਾਂ ਦੀ ਪਾਵਨ ਹਜ਼ੂਰੀ ਅੰਦਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਸੰਪੂਰਨ ਪਾਠ ਔਰ ਗੁਰੂ ਘਰ ਦੇ ਬਹੁਤ ਹੀ ਪਿਆਰੇ ਰਾਗੀ ਸਿੰਘਾਂ ਪਾਸੋਂ ਆਪ ਜੀਆਂ ਨੇ ਸ਼ਬਦ ਕੀਰਤਨ ਸਰਵਣ ਕੀਤਾ ਹੈ। ਔਰ ਹੁਣ ਕਥਾ ਵਿਚਾਰ ਦਾ ਸਮਾਂ ਹੋਇਆ। ਆਪ ਸਮੂਹ ਸੰਗਤ ਭਲੀ ਭਾਂਤ ਜਾਣਦੇ ਹੀ ਹੋ ਕਿ ਸਤਾਰਾਂ ਸੌ ਤੇਈ ਬਿਕਰਮੀ ਸਤਾਰਾਂ ਸੌ ਚਾਰ ਈਸਵੀ ਨੂੰ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਆਪਣੇ ਪੂਰੇ ਪਰਿਵਾਰ ਦੇ ਸਮੇਤ ਪੰਜ ਔਰ ਛੇ ਪਹੁ ਦੀ ਦਰਮਿਆਨੀ ਰਾਤ ਨੂੰ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਕੀਤਾ ਸੀ। ਸੋ ਜਿਸ ਪ੍ਰਕਾਰ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ ਖਾਲਸਾ ਪੰਥ ਪ੍ਰਗਟ ਕੀਤਾ, ਸਜਾਉਣਾ ਕੀਤਾ ਹੈ, ਉਹ ਹਿੰਦੂ ਧਰਮ ਦੇ ਬਾਈ ਰਾਜੇ ਜਿਹੜੇ ਹਨ, ਪਹਾੜੀ ਰਾਜੇ, ਇਹ ਸਤਿਗੁਰਾਂ ਦੇ ਨਾਲ ਈਰਖਾ ਰੱਖਣੀ ਸ਼ੁਰੂ ਕਰ ਦਿੱਤੀ ਸੀ ਇਹਨਾਂ ਲੋਕਾਂ ਨੇ।
ਜਿਸ ਪ੍ਰਕਾਰ ਇਹਨਾਂ ਦੀਆਂ ਤਕਰੀਬਨ ਕਈ ਵਾਰ ਸਤਿਗੁਰਾਂ ਦੇ ਨਾਲ ਜੰਗ ਯੁੱਧ ਕੀਤੇ ਇਹਨਾਂ ਨੇ, ਪਰ ਇਹਨਾਂ ਨੂੰ ਆਪਣੀ ਹਾਰ ਦੀ ਹੀ ਖਾਣੀ ਪਈ। ਸਤਿਗੁਰਾਂ ਦੀ ਜਿੱਤ ਹੋਈ, ਸਿੰਘਾਂ ਨੇ ਜਿੱਤ ਪ੍ਰਾਪਤ ਕੀਤੀ। ਸਮਾਂ ਆਇਆ ਜਦੋਂ ਇਹਨਾਂ ਦੀ ਕੋਈ ਵਾਹ ਪੇਸ਼ ਨਾ ਗਈ ਖਾਲਸਾ ਜੀ। ਉਹ ਸਮੇਂ ਇਹਨਾਂ ਨੇ ਔਰੰਗੇ ਨੂੰ ਚਿੱਠੀ ਲਿਖ ਕਰਕੇ ਕਹਿਣਾ ਕੀਤਾ ਸੀ, ਹੇ ਬਾਦਸ਼ਾਹ ਔਰੰਗਜ਼ੇਬ, ਤੇਰੇ ਰਾਜ ਦੇ ਵਿੱਚ ਕੀ ਹੋ ਰਿਹਾ ਹੈ? ਭਾਵ ਕਿ ਖਾਲਸੇ ਦਾ ਤੇਜ ਪ੍ਰਤਾਪ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ। ਜੇ ਕਰਕੇ ਇਹਨਾਂ ਨੂੰ ਅਸੀਂ ਨਾ ਰੋਕਣਾ ਕਰੀਏ ਅੱਜ ਦੇ ਸਮੇਂ 'ਚ, ਫਿਰ ਇਹ ਕੱਲ੍ਹ ਨੂੰ ਵੱਧ ਚੜ੍ਹ ਕੇ ਸਾਡੇ ਉੱਤੇ ਹੀ ਆਉਣਾ ਕਰਨਗੇ, ਹਮਲਾ ਕਰਿਆ ਕਰਨਗੇ। ਸੋ ਇਸ ਪ੍ਰਕਾਰ ਇਹਨਾਂ ਨੇ ਵਿਉਂਤਬੰਦੀ ਬਣਾਉਣਾ ਕੀਤੀ ਸੰਗਤ ਜੀ। ਫਿਰ ਔਰੰਗੇ ਦੇ ਪਾਸੋਂ ਇਹਨਾਂ ਨੇ ਦਸ ਲੱਖ ਦੀ ਫੌਜ ਮੰਗਵਾਉਣਾ ਕੀਤੀ। ਦੋ ਢਾਈ ਲੱਖ ਦੇ ਕਰੀਬ ਇਹਨਾਂ ਪਹਾੜੀ ਰਾਜਿਆਂ ਦੀ ਆਪਣੀ ਹੈ। ਸੋ ਇਸ ਪ੍ਰਕਾਰ ਸ੍ਰੀ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲੈਣਾ ਕੀਤਾ। ਲਗਭਗ ਸੱਤ ਔਰ ਅੱਠ ਮਹੀਨੇ ਦੇ ਲਗਾਤਾਰ ਘੇਰੇ ਤੋਂ ਬਾਅਦ ਵੀ ਇਹਨਾਂ ਦੀ ਕਿਸੇ ਪ੍ਰਕਾਰ ਕੋਈ ਵਾਹ ਪੇਸ਼ ਨਹੀਂ ਸੀ ਚੱਲ ਸਕਦੀ, ਕਿਉਂਕਿ ਉਧਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਸਿੰਘ ਜਿਹੜੇ ਬੜੇ ਜੁਝਾਰੂ ਸਨ, ਯੋਧੇ ਸਨ। ਸੋ ਇਸ ਪ੍ਰਕਾਰ ਇਹਨਾਂ ਨੇ ਜਦੋਂ ਵਿਉਂਤਬੰਦੀ ਬਣਾਉਣਾ ਕੀਤੀ, ਕੋਈ ਵਾਹ ਪੇਸ਼ ਨਾ ਗਈ ਇਹਨਾਂ ਦੀ, ਪਹਾੜੀ ਰਾਜ ਔਰ ਮੁਗਲਾਂ ਦੀ। ਸੋ ਇਹਨਾਂ ਨੇ ਆਪਣੇ ਧਰਮ ਦੀਆਂ ਝੂਠੀਆਂ ਸੋਹਾਂ ਖਾਣੀਆਂ ਸ਼ੁਰੂ ਕਰ ਦਿੱਤੀਆਂ ਸਨ। ਸੋ ਇਸ ਪ੍ਰਕਾਰ ਜਦੋਂ ਇਹਨਾਂ ਨੇ ਦੋ ਵਾਰ ਸਹੁੰ ਖਾਧੀ, ਹਿੰਦੂ ਲੋਕਾਂ ਨੇ ਆਟੇ ਦੀ ਗਾਂ ਬਣਾ ਕਰਕੇ ਔਰ ਕੁਰਾਨ ਸ਼ਰੀਫ ਰੱਖ ਕਰਕੇ ਮੁਸਲਮਾਨਾਂ ਨੇ ਔਰ ਔਰੰਗੇ ਦੀ ਲਿਖੀ ਹੋਈ ਚਿੱਠੀ ਭੇਜ ਕਰਕੇ ਵਿੱਚ ਲਿਖਣਾ ਕੀਤਾ ਸੀ, ਸਤਿਗੁਰੂ ਜੀ ਕਿਰਪਾ ਕਰਕੇ ਆਪ ਜੀ ਅਨੰਦਪੁਰ ਦਾ ਕਿਲ੍ਹਾ ਛੱਡ ਦੇਣਾ ਕਰੋ, ਜਿੱਧਰ ਵੀ ਆਪ ਜਾਣਾ ਚਾਹੁੰਦੇ ਹੋ ਜਾ ਸਕਦੇ ਹੋ, ਸਮਾਂ ਆਵੇਗਾ ਫਿਰ ਆਪ ਜੀ ਇੱਥੇ ਆ ਕਰਕੇ ਵਸਣਾ ਕਰੋ, ਸਾਡੀ ਬੇਨਤੀ ਨੂੰ ਮੰਨਣਾ ਕਰੋ ਇਸ ਵਾਰ, ਕਿਉਂਕਿ ਸਾਡੀ ਵੀ ਰਹਿ ਜਾਣਾ ਕਰੇ, ਜੇ ਕਰਕੇ ਅਸੀਂ ਇੱਥੋਂ ਖਾਲੀ ਮੁੜ ਗਏ ਫਿਰ ਸਾਡੇ ਘਰ ਵਾਲੇ ਔਰ ਸਾਡੇ ਜਿਹੜੇ ਲੋਕ ਹਨ ਹਾਸੀ ਕਰਿਆ ਕਰਨਗੇ, ਤੁਸੀਂ ਗਏ ਤਾਂ ਬੜੀ ਦਲੇਰੀ ਦੇ ਨਾਲ ਸੀ ਤੇ ਖਾਲੀ ਕਿਉਂ ਆ ਗਏ ਹੋ? ਸੋ ਇਸ ਪ੍ਰਕਾਰ ਜਦੋਂ ਇਹਨਾਂ ਨੇ ਅੰਦਰ ਚਿੱਠੀ ਭੇਜਣਾ ਕੀਤੀ, ਸਹੁੰਆਂ ਖਾਧੀਆਂ ਝੂਠੀਆਂ, ਸਿੰਘਾਂ ਦੀ ਬੇਨਤੀ ਕਰਨ ਤੋਂ ਉਪਰੰਤ ਮਾਤਾ ਜੀ ਹੋਣਾਂ ਦੇ ਕਹਿਣ ਤੋਂ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਪਰਿਵਾਰ ਦੇ ਸਮੇਤ ਪੰਜ ਔਰ ਛੇ ਪੋਹ ਦੀ ਦਰਮਿਆਨੀ ਰਾਤ ਨੂੰ ਸਤਿਗੁਰਾਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦਾ ਸਿੰਘਾਂ ਦੇ ਨਾਲ ਕਹਿ ਦੇਣਾ ਕੀਤਾ ਸੀ, ਜਿਹੜਾ ਕਿਲ੍ਹਾ ਹੈ ਖਾਲੀ ਕਰ ਦਿੰਦੇ ਹਾਂ। ਸੋ ਇਸ ਪ੍ਰਕਾਰ ਜਦੋਂ ਕਿਲ੍ਹਾ ਖਾਲੀ ਕਰਨ ਲੱਗੇ, ਲੋੜੀਂਦਾ ਸਮਾਨ ਗੁਰਸਿੱਖੇ ਸਿੱਖਾਂ ਨੇ ਨਾਲ ਲੈਣਾ ਕੀਤਾ ਹੈ।
ਔਰ ਜਦੋਂ ਪੂਰੀ ਤਿਆਰੀ ਹੋ ਗਈ, ਸ੍ਰੀ ਅਨੰਦਪੁਰ ਸਾਹਿਬ ਦੇ ਸਾਰੇ ਹੀ ਜਾ ਕਰਕੇ ਨਮਸਕਾਰ ਕਰਨਾ ਕੀਤੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਦੇ ਸਥਾਨ ਉੱਤੇ ਸਤਿਗੁਰਾਂ ਨੇ ਨਮਸਕਾਰ ਕੀਤੀ, ਅਰਦਾਸ ਬੇਨਤੀ ਕਰ ਕਰਕੇ ਸਤਿਗੁਰਾਂ ਨੇ ਉੱਥੋਂ ਚਾਲੇ ਮਾਰਨੇ ਕੀਤੇ ਹਨ। ਜਦੋਂ ਕੀਰਤਪੁਰ ਸਾਹਿਬ ਮਹਾਰਾਜ ਪਹੁੰਚੇ ਹਨ ਸਿੰਘਾਂ ਦੇ ਸਮੇਤ।
ਪਾਰਟੀ ਸੀਨ ਹੈ।
गोगी बनो।
सीन है तो स्विगी है, स्विगी है तो सीन है।
ਕੀਰਤਪੁਰ ਸਾਹਿਬ ਤੋਂ ਜਦੋਂ ਅੱਗੇ ਸਰਸਾ ਵੱਲ ਨੂੰ ਜਾਣ ਲੱਗੇ ਹਨ, ਗੁਰੂ ਕੇ ਪਿਆਰੇ ਸਿੰਘ ਔਰ ਪੂਰਾ ਪਰਿਵਾਰ ਸਮੇਤ ਸਤਿਗੁਰਾਂ ਦੇ ਨਾਲ ਸਿੰਘ ਵੀ ਹਨ, ਯੋਧੇ ਜੁਝਾਰੂ, ਜਿਨ੍ਹਾਂ ਦੇ ਵਿੱਚ ਪੰਜ ਪਿਆਰੇ ਸਿੰਘ ਸਹਿਬਾਨ, ਚਾਰ ਸਾਹਿਬਜ਼ਾਦੇ ਔਰ ਮਾਤਾਵਾਂ ਹਨ ਔਰ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦੇ ਨਾਲ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ ਹਨ। ਸਰਸਾ ਦੇ ਕਿਨਾਰੇ ਦੇ ਉੱਤੇ ਅੰਮ੍ਰਿਤ ਵੇਲਾ ਜਾਣ ਕਰਕੇ ਸਤਿਗੁਰਾਂ ਨੇ ਆਸਾ ਦੀ ਵਾਰ ਦਾ ਸੰਪੂਰਨ ਕੀਰਤਨ ਕੀਤਾ। ਔਰ ਪਿੱਛੋਂ ਜਿਹੜੇ ਮੁਗਲ ਹਨ, ਪਹਾੜੀ ਰਾਜੇ ਹਨ, ਇਹਨਾਂ ਨੇ ਝੂਠੀਆਂ ਸਹੁੰਆਂ ਖਾਧੀਆਂ ਸਨ, ਤੋੜ ਕਰਕੇ ਬੜੇ ਜ਼ੋਰਦਾਰ ਦਾ ਹਮਲਾ ਸ਼ੁਰੂ ਕਰ ਦਿੱਤਾ ਸੀ। ਉਸ ਹਮਲੇ ਦੇ ਵਿੱਚ ਸਤਿਗੁਰਾਂ ਦੇ ਬਹੁਤੇ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਹਨ। ਸਤਿਗੁਰਾਂ ਦੇ ਜੰਗੀ।